ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਇਹ ਗੱਭਣ ਗਾਵਾਂ ਤੇ ਇੱਕ ਗਾਂ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ, ਇੱਕ ਮੱਝ ਤੁਹਾਨੂੰ ਦਿਖਾਵਾਂਗੇ ਸੱਜਰ ਸੂਈ। ਡਿਟੇਲ ਆਪਾਂ ਇਹਨਾਂ ਸਾਰੇ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਤੇ ਦੋਸਤੋ ਖਹਿਰਾ ਆਪਣਾ ਚੈਨਲ khehra dairy farm ਹੀ ਹੈ। ਵੱਧ ਤੋਂ ਵੱਧ ਦੋਸਤੋ ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ ਤੁਹਾਡਾ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਧੀਆ ਜੀ ਵਧੀਆ, ਹੋਰ ਠੀਕ ਠਾਕ ਜੀ?
ਐ ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ ਵੀਰ?
ਵਧੀਆ ਵਧੀਆ ਜੀ।
ਤੇ ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਇਹ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਬੋਲ ਦਿਓ ਵੀਰ।
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਵੀਰ ਜੀ। ਅੱਜ ਵੀਰ ਜੀ ਦੋ ਮੱਝਾਂ ਤੇ ਤਿੰਨ ਗਾਵਾਂ।
ਤਿੰਨ ਗਾਵਾਂ।
ਠੀਕ ਹੈ ਜੀ। ਇਹ ਸ਼ੁਰੂ ਕਰੀਏ ਵੀਰ ਇਹ ਵੱਡੀ ਮੱਝ ਤੋਂ ਪਹਿਲਾਂ ਆਪਾਂ ਡਿਟੇਲ ਇਹਦੀ ਦੱਸੋ ਪਹਿਲਾਂ ਜੀ, ਕੀ ਇਹਦੀ ਡਿਟੇਲ?
ਐ ਮੈਂ ਕਰ। ਇਹ ਵੀਰ ਜੀ ਇਸ ਵੇਲੇ ਬਾਰਾਂ ਕਿਲੋ ਬੋਲਾ ਹੋਊਗਾ।
ਅੱਛਾ ਜੀ,
ਅੱਜ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ।
ਅੱਛਾ ਜੀ, ਬੱਚਾ ਕੀ ਦਿੱਤਾ?
ਇਹ ਕੱਟਾ ਦੇ ਮਗਰ।
ਠੀਕ ਹੈ ਜੀ, ਤੋਰੀਏ ਵੀਰ ਜੀ। ਦੋਸਤੋ ਤੀਜਾ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ, ਬੱਚਾ ਇਹਨੇ ਕੱਟਾ ਦਿੱਤਾ ਤੇ ਬਾਰਾਂ ਤੇਰਾਂ ਕਿਲੋ ਵੀਰ ਬੋਲਾ ਦੱਸਦਾ ਤਿਆਰ ਹੈ ਥੱਲੇ ਦੇ, ਚੰਗੇ ਕੱਦ ਕਾਠ ਦੀ ਹੈ। ਆਰਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਇਹਨੇ, ਥਣਾ ਥਣਾ ਦੀ ਸਪੇਸ ਚੰਗੀ ਹੈ ਪੂਰਾ ਦੋਸਤੋ, ਫੁੱਲ ਹੈਵੀ ਬੋਡੀ weight ਹੈ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਲੈ ਆ ਵੀਰ ਮੋੜ ਲਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਮੱਝ ਦੀ। ਲੈ ਜਾਓ, ਲੈ ਜਾਓ, ਲੈ ਜਾਓ ਜੀ, ਲੈ ਜਾਓ। ਆਰਡਰ ਕੁਆਲਿਟੀ ਦੋਸਤੋ ਪੂਰੀ ਫੁੱਲ ਤਿਆਰ ਕੀਤੀ ਹੈ ਮੱਝ ਨੇ। ਬਾਰਾਂ ਲੀਟਰ ਵੀਰ ਕਹਿੰਦਾ ਬੋਲਾ ਤਿਆਰ ਆ। ਤੀਜਾ ਦਿਨ ਸੂਈ ਨੂੰ ਬੱਚਾ ਕੱਟਾ ਦਿੱਤਾ। ਬੱਚਾ ਦੋਸਤੋ ਚੈੱਕ ਕਰ ਲਓ, ਬਿਲਕੁਲ ਨਾੜੂ ਨਾਲ ਹੈ ਇਹਦੇ ਬੱਚੇ ਦਾ ਗਿੱਲਾ।
ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਵੀਰ ਜੀ ਪਚਾਨਵੇਂ ਕਰਦੇ ਆ, ਨੱਬੇ ਦੀ ਹਾਂ ਹੋ ਜੂਗੀ।
ਹਾਂਜੀ,
ਸੋਲਾਂ ਕਿਲੋ ਦੀ ਗਰੰਟੀ ਇਹਦੀ, ਬਾਰਾਂ ਤੇਰਾਂ ਕਿਲੋ ਬੋਲਾ ਹੋਊਗਾ ਇਸ ਵਕਤ।
ਸੋਲਾਂ ਕਿਲੋ ਦੇ ਦੂਗੀ। ਆਓ ਜੀ, ਠੀਕ ਹੈ, ਠੀਕ ਹੈ ਜੀ, ਫਿਰ ਤਾਂ ਸੋਲਾਂ ਕਿਲੋ ਚਵਾ ਹੀ ਦੇਣਾ ਜੀ।
ਐ ਚਵਾਊ।
ਠੀਕ ਹੈ ਜੀ। ਦੋ ਨੰਬਰ ਬਾਰੇ ਦੱਸਿਏ ਜੀ ਇਹਦੇ ਬਾਰੇ।
ਇਹ ਦੂਜੇ ਸੂਏ ਝੋਟੀ ਆ,
ਅੱਛਾ ਜੀ,
ਦਸ ਕਿਲੋ ਦੁੱਧ, ਸੂਈ ਨੂੰ ਪੰਦਰਾਂ ਦਿਨ ਹੋ ਗਏ, ਕੱਟੀ ਇਹਦੇ ਮਗਰ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰ? ਬੱਚਾ ਵੀ ਦਿੱਤਾ? ਠੀਕ ਹੈ ਜੀ, ਖੋਲੋ ਇਹਨੂੰ ਵੀ। ਦੋਸਤੋ, ਆਹ ਕੱਟੀ ਦਿੱਤੀ ਇਹਨੇ, ਪੰਦਰਾਂ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ, ਦਸ ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ। ਚੰਗੇ ਕੱਦ ਕਾਠ ਦੀ ਹੈ ਦੋਸਤੋ ਵੀ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਆਰਡਰ ਕੁਆਲਿਟੀ ਚੈੱਕ ਕਰ ਲਓ ਜੀ। ਥਣਾਂ ਦੀ ਦੋਸਤੋ ਵਿੱਥ ਚੰਗੀ ਹੈ। ਮੋੜ ਲਓ ਵੀਰ ਜੀ, ਮੋੜ ਲਓ। ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ ਮੱਝ ਦੀ। ਦੋਸਤੋ, ਪੂਰਾ full heavy body weight, udder quality ਚੰਗੀ ਤਿਆਰ ਕੀਤੀ ਇਹਨੇ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ?
ਇਹਦਾ ਵੀ ਜੀ ਪਚਾਸੀ ਕਰਦੇ ਮੁੱਲ,
ਪਚਾਸੀ ਹਜ਼ਾਰ। ਮਾਨਤਾਨ ਹੋ ਜੂਗਾ?
ਮਾਨ ਤਾਨ ਹੋ ਜੂ,
ਕਿੰਨਾ ਕੁ ਮਾਨਤਾਨ ਹੋ ਜੂਗਾ?
ਅੱਸੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਜੂਗੀ। ਠੀਕ ਹੈ ਜੀ। ਗਾਵਾਂ ਬਾਰੇ ਦੱਸੀ ਸੀ ਵੀਰ, ਗਾਵਾਂ ਬਾਰੇ। ਹਾਂਜੀ, ਇਹ ਗਾਂ ਬਾਰੇ ਦੱਸੀ ਵੀਰੇ ਜੀ।
ਇਹ ਵੀਰ ਜੀ ਰਾਤ ਤੋਂ ਸੂਈ ਤੜਕੇ ਜੇ,
ਅੱਛਾ ਜੀ, ਕਿੰਨਵਾਂ ਸੂਆ ਸੂਈ?
ਦੂਜੇ ਦੂਜੇ ਸੂਏ।
ਦੂਜਾ ਸੂਆ।
ਹਾਂਜੀ, ਇਹਦੀ ਪਹਿਲੀ ਚਵਾਈ ਹੋਈ, ਦੂਜੀ ਹੋਣ ਲੱਗਣੀ।
ਚੁਆਈਆਂ ਕਿੰਨੀਆਂ ਕਰਤੀਆਂ ਜੀ? ਦੂਜੀ ਹੁਣ ਲੱਗਣੀ ਹੈ।
ਹਾਂ,
ਕਿੰਨਾ ਕੁ ਬੋਲਾ ਚੋਇਆ ਪਹਿਲੀ ਚੁਆਈ ਜਿਹਨੇ?
ਮਤਲਬ ਕਿ ਸੱਤ ਕਿਲੋ ਬੋਲਾ ਚੋਇਆ, ਬੱਚੇ ਬੁੱਚੇ ਜਗਾ ਕੇ।
ਅੱਛਾ ਜੀ, ਕਿੰਨਾ ਕੁ ਚਵਾ ਸਕਦੀ ਹੈ, ਕੋਈ ਪਤਾ ਕੀਤਾ?
ਉਹ ਤੇ ਆਂਦੇ ਸੀ ਤੇਈ ਚੌਵੀ ਕਿਲੋ ਚੋਇਆ।
ਅੱਛਾ ਜੀ, ਠੀਕ ਹੈ ਜੀ, ਤੋਰੀਏ ਨੂੰ।
ਹਾਂ, ਵੀਹ ਤੋਂ ਪਲੱਸ ਹੀ ਚੱਲੂਗੀ।
ਦੋਸਤੋ, ਕੱਲ ਸਵੇਰ ਦੀ ਸੂਈ ਕਿ ਰਾਤ ਦੀ ਸੂਈ ਵੀਰ?
ਕੱਲ ਸ਼ਾਮੀ ਸੂਈ ਆ, ਕੱਲ ਸ਼ਾਮੀ ਸੂਈ ਆ।
ਕੱਲ, ਅੱਜ ਸ਼ਾਮੀ? ਕੱਲ ਸ਼ਾਮ। ਅੱਛਾ, ਕੱਲ ਸ਼ਾਮਾਂ ਦੀ ਦੋਸਤੋ ਸੂਈ ਹੈ।
ਹਾਂ, ਸਿਰ ਵਛਾ ਦਿੱਤਾ।
ਬੱਚਾ ਕੀ ਦਿੱਤਾ ਵੀਰ ਨੇ? ਬੱਚਾ ਦੋਸਤੋ ਆ ਨੇ ਵੱਛਾ ਦਿੱਤਾ ਜੀ। ਤੁਰਦੀ ਗਾਂ ਦੀ ਦੋਸਤੋ ਤੁਹਾਨੂੰ ਆਰਡਰ ਕੁਆਲਿਟੀ ਦਿਖਾ ਦਿੰਦਾ। ਥਣਾ ਥੁਣਾ ਦੀ ਸਪੇਸ ਚੈੱਕ ਕਰ ਲਓ। ਪੂਰਾ ਦੋਸਤੋ ਜੋਸ਼ ਵਾਲਾ ਹਵਾਨਾ ਤਿਆਰ ਕੀਤਾ ਗਾਂ ਨੇ। ਲੈ ਆ ਵੀਰ, ਮੋੜ ਲਾ। ਪੂਰਾ ਫੁੱਲ ਹੈਵੀ ਬਾਡੀ ਵਿੱਚ, ਬਰੀਡ ਵੀ ਪੂਰੀ ਹੈ। ਦੁੱਧ ਵੀਰ ਕਹਿੰਦਾ ਵੀ ਘਰ ਵਾਲੇ ਕਹਿਣ ਦੇ ਮੁਤਾਬਕ ਬਾਈ ਤੇਈ ਕਿਲੋ ਦੁੱਧ ਨੇ ਪਹਿਲੇ ਸੂਏ ਚ ਆਇਆ, ਦੂਜਾ ਸੂਆ ਸੂਈ ਹੈ। ਬਾਕੀ ਦੁੱਧ ਦੋਸਤੋ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰੋਗੇ ਉਦਾਂ ਦਾ ਦੋਸਤੋ ਦੁੱਧ ਚੋਲੋਗੇ। ਥਣਾ ਥਣਾ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ ਮੁੱਠੀ ਦਾ ਥਣ ਲੱਗਾ। ਮਿਲਕ ਵੈਨ ਵੀ ਦੋਸਤੋ ਬਹੁਤ ਮੋਟੀ ਲੱਗੀ ਹੈ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਦਾ?
ਮੁੱਲ ਕਰਨ ਨੂੰ ਭਾਵੇਂ ਸੱਤਰ ਕਰੀਏ, ਪਝੱਤਰ ਕਰੀਏ, ਪੈਂਹਠ ਹਜ਼ਾਰ ਦੀ ਗਾਂ ਦਵਾਂਗੇ।
ਪੈਂਹਠ ਹਜ਼ਾਰ ਦੀ। ਮਾਨਤਾਨ ਪੈਂਹਠ ਹਜ਼ਾਰ ਤੋਂ ਦੂਗਾ।
ਪੈਂਹਠ ਹਜ਼ਾਰ ਚ ਛੋੜ ਹੋਊਗੀ ਪੰਜ ਸੌ ਰੁਪਏ,
ਠੀਕ ਠੀਕ ਹੈ ਜੀ। ਦੁੱਧ ਵੀਰ ਚਵਾ ਦੂਗੀ ਇਹ ਬਾਈ ਤੇਈ ਕਿਲੋ?
ਖੁੱਲਾ ਵਧੀਆ।
ਠੀਕ ਹੈ ਜੀ। ਆਰਡਰ ਕੁਆਲਿਟੀ ਦੋਸਤੋ ਇੱਕ ਵਾਰ ਫੇਰ ਤੋਂ ਚੈੱਕ ਕਰ ਲਓ ਜੀ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਵਿੱਥ ਚੰਗੀ ਹੈ ਥਣਾ ਦੇ ਵਿੱਚ।
ਹਾਂਜੀ ਵੀਰ ਜੀ, ਇਹ ਗਾਂ ਬਾਰੇ ਦੱਸੀਏ।
ਇਹ ਦੂਜਣ ਵੈੜ ਖੜਦੀ, ਦੋ ਚਾਰ ਦਿਨ ਲੈ ਜੂਗੀ।
ਅੱਛਾ ਜੀ, ਕੋਈ ਰਿਕਾਰਡ ਪਤਾ ਕੀਤਾ ਪਹਿਲੇ ਸੂਏ ਦਾ?
ਪਹਿਲੇ ਸੂਏ ਦਾ ਉਹ ਤਾਂ ਕਹਿੰਦੇ ਸੀ ਵੀਹ ਕਿਲੋ ਚੋਇਆ।
ਅੱਛਾ ਜੀ,
ਬਰੀਡ ਚੰਗੀ ਇਹਦੀ ਵੀ ਬਾਕੀ।
ਠੀਕ ਹੈ ਜੀ। ਤੋਰੀਏ ਵੀਰ ਜੀ ਨੂੰ। ਕਿੰਨਾ ਕੁ ਟਾਈਮ ਖੜਦੀ ਵੀਰ ਸੂਣ ਦੇ ਵਿੱਚ ਜੀ?
ਇਹਦਾ ਟਾਈਮ ਤੇ ਅਜੇ ਹਫਤਾ ਹੈਗਾ ਤਰ੍ਹਾਂ।
ਅੱਛਾ ਜੀ, ਇੱਕ ਹਫਤਾ ਦੋਸਤੋ ਅਜੇ ਸੂਣ ਦੇ ਵਿੱਚ ਵੀਰ ਕਹਿੰਦਾ ਦਾ ਪਿਆ ਵਾ, ਤੇ ਸੂਣ ਦੇ ਟਾਈਮ ਤੱਕ ਇਹ ਦੋਸਤੋ ਆਰਡਰ ਕੁਆਲਿਟੀ ਬਹੁਤ ਵੱਡੀ ਤਿਆਰ ਕਰੂਗੀ। ਭਲਵਾਨਾਂ ਵਾਲੀ ਤੋਰ ਹੈ ਦੋਸਤੋ। ਜਿਹੜੇ ਵੀਰ ਇਹਦੇ ਮਗਰ ਲੱਗੇ ਸਰੂ, ਇਹ ਤਾਂ ਨਹੀਂ ਚੱਲਦੀ ਕੋਈ?
ਨਹੀਂ ਨਹੀਂ, ਇਹ ਨਹੀਂ ਚੱਲਦੇ, ਇਹ ਨਹੀਂ ਚੱਲਦੇ।
ਠੀਕ ਹੈ ਜੀ ਦੋਸਤੋ, ਪੂਰੀ ਫੁੱਲ ਬਰੀਡ ਹੈ। ਆਰਡਰ ਕੁਆਲਿਟੀ ਦੋਸਤੋ ਪੂਰੀ ਜੋਸ਼ ਵਾਲੀ ਤਿਆਰ ਕੀਤੀ। ਅਜੇ ਇੱਕ ਹਫਤਾ ਵੀਰ ਕਹਿੰਦਾ ਸੂਣ ਦੇ ਵਿੱਚ ਪਿਆ। ਬਾਕੀ ਦੋਸਤੋ ਮਾਲਕ ਦੇ ਹੱਥ ਹੈ, ਪਹਿਲਾਂ ਵੀ ਸੂ ਸਕਦੀ ਹੈ, ਇੱਕ ਦੋ ਦਿਨ ਉੱਤੇ ਵੀ ਖੜ ਸਕਦੀ ਹੈ।
ਇਹ ਤੋਂ ਉਹ ਕਹਿੰਦੇ ਬੈਠਾ ਨਹੀਂ ਜਾਂਦਾ ਚੱਡਾ ਲੈ ਕੇ, ਇੰਨਾ ਬੰਦੀ ਏ।
ਅੱਛਾ ਜੀ, ਜਿਹੜੇ ਹਿਸਾਬ ਨਾਲ ਇਹ ਵੀਰ ਆਰਡਰ ਤਿਆਰ ਕਰਨ ਦੀ, ਉਸ ਹਿਸਾਬ ਨਾਲ ਵਾਕਿਆ ਗੱਲ ਠੀਕ ਹੈ।
ਹਾਂ,
ਜੇ ਹਫਤਾ ਇੱਕ ਲੱਗੀ ਤੇ ਵੀਰ ਵਾਕਿਆ ਬਹਿਣਾ ਮੁਸ਼ਕਲ ਹੈ।
ਉਹ ਤੇ ਕਹਿੰਦੇ ਸੀ ਚੌਵੀ ਪੰਜੀ ਕਿਲੋ ਦੁੱਧ ਦੇ ਥੱਲੇ ਚੋਇਆ ਵਾ,
ਠੀਕ ਹੈ ਜੀ, ਦੁੱਧ ਤੇ ਵੀਰ ਸੇਵਾ ਤੇ ਜਿਹੋ ਜਿਹੀ ਕੋਈ ਸੇਵਾ ਜਿੰਨੀ ਕਰ ਲਓ।
ਤੇ ਬਾਕੀ ਇਹਦੇ ਬੰਦੀ ਚੰਗੀ ਆ।
ਠੀਕ ਹੈ ਜੀ, ਕੀ ਮੁੱਲ ਕਰਦੇ ਇਹਦਾ?
ਮੁੱਲ ਇਹਦਾ ਸੱਤਰ ਹੀ ਕਰਦੇ ਆ, ਪੈਂਹਠ ਦੀ ਹੋਊਗੀ, ਪੈਂਹਠ ਦੀ।
ਅੱਛਾ ਜੀ, ਮਾਨਤਨ ਕਿੰਨਾ? ਪੈਂਹਠ ਦੀ ਜੂਗੀ। ਠੀਕ ਹੈ ਜੀ, ਇਹਦੇ ਬਾਰੇ ਦੱਸੀ ਵੀਰ, ਇਹ ਗਾਂ ਬਾਰੇ ਕਿੰਨਾ ਟਾਈਮ ਖੜਦੀ ਹੈ?
ਇਹ ਦੂਜੇ ਵੈੜ, ਇਹਦੇ ਪਹਿਲੀ ਤਰੀਕ ਨੂੰ ਦਿਨ ਪੂਰੇ ਹੁੰਦੇ, ਸ਼ਹਿਦ ਆਉਂਦਾ ਚਿੱਟਾ ਥਾਂ ਚ ਜੀ, ਪੂਰੇ ਹੁੰਦੇ।
ਅੱਛਾ ਜੀ, ਇੱਕ ਨਵੰਬਰ ਨੂੰ ਦਿਨ ਪੂਰੇ ਹੁੰਦੇ ਨੇ।
ਹਾਂਜੀ,
ਠੀਕ ਹੈ ਜੀ, ਕਿੰਨਾ ਕੁ ਚਵਾਇਆ ਨੇ ਪਹਿਲੇ ਸੂਏ 'ਚ, ਕੋਈ ਪਤਾ ਕੀਤਾ?
ਉਹ ਤੇ ਕਹਿੰਦੇ ਸੀ ਸੋਲਾਂ ਕਿਲੋ ਚੋਇਆ ਥੱਲੇ।
ਸੋਲਾਂ ਕਿਲੋ ਦੁੱਧ ਚਵਾਈ ਕੀਤੀ ਪਹਿਲੇ ਸੂਏ 'ਚ।
ਹਾਂ, ਪਹਿਲੇ ਸੇ ਚੋਇਆ ਸੋਲਾਂ
ਠੀਕ ਹੈ ਜੀ, ਤੋਰੀਏ ਨੂੰ ਦੋਸਤੋ। ਇੱਕ ਨਵੰਬਰ ਨੂੰ ਵੀਰ ਕਹਿੰਦਾ ਦਿਨ ਦੇ ਪੂਰੇ ਹੁੰਦੇ ਆ, ਅੱਜ ਇੱਕੀ ਤਰੀਕ ਹੈ, ਅਜੇ ਦੋਸਤੋ ਨੌ ਦਸ ਦਿਨ ਬਾਕੀ ਪਏ ਆ। ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਚ ਵਾਇਆ। ਆਰਡਰ ਕੁਆਲਿਟੀ ਇਹਨੇ ਵੀ ਚੰਗੀ ਤਿਆਰ ਕੀਤੀ ਹੈ। ਲੈ ਆ ਵੀਰ ਮੋੜ ਲਾ। ਬਰੀਡ ਦੋਸਤੋ ਇਹ ਵੀ ਚੰਗੀ ਹੈ।
ਤੇ
ਅਜੇ ਦੋਸਤੋ ਸੂੰਦੇ ਸਮੇਂ ਤੱਕ ਇਹ ਦੋਸਤੋ ਇਹ ਵੀ ਬਹੁਤ ਵੱਡੀ ਆਰਡਰ ਕੁਆਲਿਟੀ ਤਿਆਰ ਕਰੂਗੀ। ਥਣਾਂ ਦੀ ਵਿੱਥੀ ਚੈੱਕ ਕਰ ਲਓ।
ਆਹ ਢਿੱਲਾਂ ਢੁੱਲਾਂ ਨੇ ਪੂਰੀਆਂ ਕੱਢਣੀਆਂ ਆ, ਚੱਲ ਪੂਰਾ ਬਣ ਕੇ ਸੌਂਦੀ ਇਹ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਇਹ ਅੱਜ ਹੀ ਆਈਆਂ ਗਾਵਾਂ, ਜੇ ਪੱਠੇ ਪੁੱਠੇ ਚੁੱਕੇ ਨਾ।
ਹਾਂਜੀ ਹਾਂਜੀ, ਆਹ ਨਵੇਂ ਥਾਂ ਦਾ ਕੋਈ ਉਹ ਕਰ ਜਾਂਦਾ ਉਹ ਪ੍ਰੋਪਰ।
ਹਾਂ, ਨਾ ਥਾਂ
ਇਹ ਕੀ ਮੁੱਲ ਕਰਦੇ ਵੀਰ ਜੀ ਦਾ?
ਇਹਦਾ ਮੁੱਲ ਬਵੰਜਾ ਕਰਦੇ ਆ, ਅੜਤਾਲੀ ਹਜ਼ਾਰ ਦੀ ਦੇਵਾਂਗੇ।
ਹਾਂਜੀ, ਅੜਤਾਲੀ ਹਜ਼ਾਰ ਯਸ ਨੋ ਹੋਊਗੀ।
ਜੈਸ ਨੋ।
ਠੀਕ ਹੈ ਜੀ, ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ। ਪਸ਼ੂ ਦੋਸਤੋ ਜਿੰਨੇ ਵੀ ਵੀਰ ਲਿਆਉਂਦਾ ਨਗੀਨੇ ਹੀ ਲਿਆਉਂਦਾ ਵਾ, ਇੱਕ ਤੋਂ ਇੱਕ ਸਿਰੇ ਦਾ ਪਸ਼ੂ ਹੁੰਦਾ ਵਾ। ਪਹਿਲੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਗਾਵਾਂ ਦਿਖਾਈਆਂ ਨੇ, ਮੱਝਾਂ ਦਿਖਾਈਆਂ, ਉਹ ਵੀ ਪਸ਼ੂ ਬਹੁਤ ਵਧੀਆ ਸੀ, ਸੇਲ ਹੋ ਗਿਆ ਵੀਰ ਦੇ। ਇਹ ਵੀ ਦੋਸਤੋ ਇਸ ਵੀਡੀਓ ਦੇ ਵਿੱਚ ਜਿਹੜੀਆਂ ਗਾਵਾਂ ਦਿਖਾਈਆਂ ਵੀਰ ਨੇ ਚੰਗੇ ਨਗੀਨੇ ਵਿਖਾਏ ਆ। ਦੋਸਤੋ ਇਹ ਦੋਵੇਂ ਗਾਵਾਂ ਗੱਭਣੀਆਂ ਬਹੁਤ ਖੂਬਸੂਰਤ ਹੈ, ਤੇ ਜਿਹੜੀ ਇਹ ਗਾਂ ਦੋਸਤੋ ਸੂਈ ਹੈ ਇਹ ਵੀ ਚੰਗੇ ਕੱਦ ਕਾਠ ਦੀ, ਆਰਡਰ ਕੁਆਲਿਟੀ ਇਹਨੇ ਵੀ ਚੰਗੀ ਤਿਆਰ ਕੀਤੀ ਹੈ। ਥਣਾਂ ਥਣਾਂ ਦੀ ਵਿੱਥ ਚੰਗੀ ਹੈ, ਮੁੱਠੀ ਵਾਲਾ ਥਣ ਲੱਗਾ, ਮੁਹਾਨੇ ਦੇ ਮਿਲਕ ਵੈਨ ਦੋਸਤੋ ਕਾਫੀ ਮੋਟੀਆਂ ਮੋਟੀਆਂ ਦਿਸਦੀਆਂ। ਤੇ ਮੱਝਾਂ ਦੋਸਤੋ ਜਿਹੜੀਆਂ ਤੁਹਾਨੂੰ ਦੋਵੇਂ ਦਿਖਾਈਆਂ ਵਾ, ਮੱਝਾਂ ਵੀ ਦੋਸਤੋ ਚੰਗੀ ਕੁਆਲਿਟੀ ਦੀਆਂ ਵੀਰ ਦੇ ਕੋਲ। ਬਹੁਤ ਹੀ ਦੋਸਤੋ ਵਧੀਆ ਵਧੀਆ ਵੀਰ ਮਾਲ ਲਿਆਉਂਦਾ ਵਾ, ਚੰਗੇ ਵਧੀਆ ਕੁਆਲਿਟੀ ਦੇ ਪਸ਼ੂ ਲਿਆਉਂਦਾ ਹਰ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।